ਸਾਡੇ ਕੈਮਿਸਟਾਂ ਦੇ ਲਾਇਸੈਂਸਾਂ ਤੇ ਰੈੱਡ ਸਟੈਂਪ ਲੱਗੀ ਹੈ ਕਿ ਅਸੀਂ ਟ੍ਰੈਮਾਡੋਲ ਨਹੀਂ ਵੇਚ ਸਕਦੇ, ਅਸੀਂ ਬਹੁਤ ਕੁਝ ਨਹੀਂ ਵੇਚ ਸਕਦੇ, ਬਟ ਤੁਸੀਂ ਆਨਲਾਈਨ ਮੰਗਾਓ, ਤੁਹਾਡੇ ਵਾਸਤੇ ਹਰ ਚੀਜ਼ ਅਵੇਲੇਬਲ ਹੈ। ਉਹ ਤੁਸੀਂ ਦੇਖੋ, ਅੱਜ ਇੱਕ ਦਿਨ ਵਿੱਚ ਕਿੰਨੇ ਪਾਰਸਲ ਆਉਂਦੇ ਨੇ, ਬਟ ਉਹਨਾਂ ਦੇ ਕੋਈ ਚੈਕਿੰਗ ਨਹੀਂ ਹੈ। ਜੋ ਮੈਕਸਿਮਮ ਨਸ਼ਾ ਆ ਰਿਹਾ ਹੈ, ਉਹ ਆਨਲਾਈਨ ਆ ਰਿਹਾ ਹੈ। ਔਰ ਗਵਰਨਮੈਂਟ ਨੂੰ ਚਾਹੀਦਾ ਹੈ ਕਿ ਆਨਲਾਈਨ ਤੇ ਕਿੱਦਾਂ ਬੰਦਿਸ਼ ਲਗਾਣੀ ਹੈ, ਕਿੱਦਾਂ ਕੀ ਕਰਨਾ ਹੈ। ਗਵਰਨਮੈਂਟ ਚਾਹੁੰਦੀ ਹੈ, ਅੱਜ ਦੀ ਗਵਰਨਮੈਂਟ ਚਾਹੁੰਦੀ ਕਿ ਨਸ਼ਾ ਮੁਕਤ ਪੰਜਾਬ। ਉਹਦੇ ਵਾਸਤੇ ਅਸੀਂ ਇਹ ਕਹਿੰਦੇ ਹਾਂ ਕਿ ਸਾਡੇ ਕੈਮਿਸਟਾਂ ਨੂੰ ਬੇਸਿਕ ਸਾਰੀ ਨੌਲੇਜ ਹੈ ਔਰ ਸਾਡੇ ਕੋਲੋਂ ਜਿਹੜੀ ਵੀ ਹੈਲਪ ਚਾਹੀਦੀ ਹੈ ਗਵਰਨਮੈਂਟ ਨੂੰ, ਅਸੀਂ ਨਸ਼ਾ ਮੁਕਤ ਪੰਜਾਬ ਵਾਸਤੇ ਉਹ ਸਾਰੇ ਆਪਣੀ ਸੇਵਾਵਾਂ ਦੇਣ ਨੂੰ ਤਿਆਰ ਹਾਂ। ਜਿਹੜੇ ਮੇਨ ਪਰਚੇਜ਼ਰ ਨੇ, ਜਿਹੜੇ ਮੇਨ ਸਪਲਾਇਰ ਨੇ, ਉਹਨਾਂ ਤੇ ਅੱਜ ਤੱਕ ਕੋਈ ਐਕਸ਼ਨ ਨਹੀਂ ਹੋਇਆ। ਅਸੀਂ ਉਹਨਾਂ ਨੂੰ ਕਿਹਾ ਜੀ, ਇਹ ਨਸ਼ਾ, ਇਹ ਜਿਹੜੇ ਸਾਡੇ 10,000 ਕੈਮਿਸਟ ਤੁਸੀਂ ਅੰਡਰ ਰੱਖੇ ਹੋਏ ਨੇ FIR ਤੇ ਵੱਡੇ ਕੀ ਹੈ? ਸਾਨੂੰ ਇੱਕੋ ਜਵਾਬ ਮਿਲਿਆ ਕਿ ਭਾਈ, ਉਹਨਾਂ ਦੀ ਅਪਰੋਚ ਉੱਪਰ ਤੱਕ ਹੈ, ਉਹਨਾਂ ਦਾ ਅਸੀਂ ਕੁਝ ਨਹੀਂ ਵਿਗਾੜ ਸਕਦੇ। ਪੈਕਿੰਗ ਦੇ ਵਿੱਚੋਂ ਕਿੰਨਾ ਨਸ਼ਾ ਮਿਲਦਾ, ਜਿਹੜੀ ਇੱਥੇ ਬੈਨਡ ਡਰੱਗ ਨੇ, ਉੱਥੇ ਆਰਾਮ ਨਾਲ ਮਿਲ ਜਾਂਦੀਆਂ ਨੇ। ਤੋ ਇਸ ਚੀਜ਼ ਵਾਸਤੇ ਗਵਰਨਮੈਂਟ ਨੂੰ ਥੋੜਾ ਟਾਈਟ ਵੀ ਹੋਣਾ ਪੈਣਾ ਹੈ। ਹੋ ਸਕਦਾ ਹੈ ਸਾਡੇ ਜਿਹੜੇ ਜੈਨੂਇਨ ਕੰਮ ਕਰਦੇ, ਉੱਥੇ ਸਾਨੂੰ ਕੋਈ ਪ੍ਰੋਬਲਮ ਨਹੀਂ ਹੈ, ਬਟ ਜਿਹੜੇ ਅਨਜੈਨੂਇਨ ਨੇ, ਉਹ ਤਾਂ ਕਾਬੂ ਆਣੇ ਚਾਹੀਦੇ ਨੇ ਨਾ। ਸਾਡੇ ਤਾਂ ਨੁਕਸਾਨ ਹੋ ਹੀ ਰਹੇ ਨੇ, ਬਟ ਉਹਦੇ ਨਾਲ ਜਿਹੜਾ ਸਾਡਾ ਇੱਕ ਟੀਚਾ ਹੈ ਨਸ਼ਾ ਮੁਕਤ ਪੰਜਾਬ ਦਾ, ਕਿਉਂਕਿ ਅੱਜ ਜਿੱਥੇ ਵੀ ਜਾਈਏ, ਪੰਜਾਬ ਨੂੰ ਕਹਿੰਦੇ ਨੇ ਪਤਾ ਨਹੀਂ ਕਿਤਨਾ ਨਸ਼ਾ ਹੈ। ਉਹ ਨਾਮ ਸਾਡਾ ਮੈਡੀਕਲ ਨਸ਼ਾ, ਮੈਡੀਕਲ ਨਸ਼ਾ ਕਰਕੇ ਆਉਂਦਾ। ਔਰ ਸਾਨੂੰ ਪਤਾ ਹੈ ਕਿ ਸਾਡੇ 95% ਕੈਮਿਸਟ ਐਸੇ ਹੈ ਜਿਹੜੇ ਇਹ ਕੰਮ ਨਹੀਂ ਕਰਦੇ, ਬਟ ਜਿਹੜੇ 5% ਨੇ, ਉਹ ਗਵਰਨਮੈਂਟ ਸਾਨੂੰ ਮੌਕਾ ਹੀ ਨਹੀਂ ਦਿੰਦੀ। ਸਾਨੂੰ ਮੌਕਾ ਦੇ, ਅਸੀਂ ਉਹਨਾਂ ਨੂੰ ਤਰੀਕੇ ਦੱਸੀਏ ਕਿ ਕਿੱਦਾਂ ਕੀ ਹੋ ਸਕਦਾ।
ਆਪਣੇ ਆਪਣੇ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਡਰੱਗ ਇੰਸਪੈਕਟਰ ਨੇ, ਉਹਨਾਂ ਨੂੰ ਚਿੱਠੀ ਲਿਖੋ ਔਰ ਉਹਨਾਂ ਨੂੰ ਇਨਫੋਰਮ ਕਰੋ ਕਿ ਜਿਹੜੇ ਵੀ ਆਨਲਾਈਨ ਦਾ ਕੰਮ ਤੁਹਾਡੇ ਜ਼ਿਲ੍ਹਿਆਂ ਦੇ ਵਿੱਚ ਕਰ ਰਹੇ ਨੇ, ਉਹਨੂੰ ਰਿਪੋਰਟ ਕੀਤਾ ਜਾਵੇ ਤੇ ਉਹ 'ਤੇ ਕਾਰਵਾਈ ਕੀਤੀ ਜਾਵੇ। ਅਸੀਂ ਪੰਜਾਬ ਸਰਕਾਰ ਅੱਗੇ ਅਨੁਰੋਧ ਕਰ ਰਹੇ ਹਾਂ ਕਿ ਜਿਹੜੇ ਕੈਮਿਸਟ ਨੇ ਔਰ ਪਿਛਲੇ 20-20 ਸਾਲਾਂ ਤੋਂ ਆਪਣੀਆਂ ਦੁਕਾਨਾਂ ਚਲਾ ਰਹੇ ਨੇ, ਅੱਜ ਦੀ ਡੇਟ ਦੇ ਵਿੱਚ ਫਾਰਮਾਸਿਸਟਾਂ ਦੇ ਵੀ ਕਮੀ ਹੈ ਪੰਜਾਬ ਦੇ ਵਿੱਚ, ਉਹਨਾਂ ਨੂੰ ਦੂਰ ਕਰਨ ਲਈ ਜਿਹੜਾ ਵੀ ਕੋਈ ਕੰਮ ਕਰਨਾ ਚਾਹੁੰਦਾ, ਉਹਦੀ ਅਗਰ ਐਕਸਪੀਰੀਅੰਸ 20 ਸਾਲ ਦਾ ਉਹਨੂੰ ਹੈਗਾ ਰਿਟੇਲਰ ਲੈਵਲ ਤੇ, ਤੇ ਹੋਲਸੇਲਰ ਲੈਵਲ ਤੇ 3 ਤੇ 5 ਸਾਲ ਦਾ ਅਗਰ ਉਹਨੂੰ ਐਕਸਪੀਰੀਅੰਸ ਹੈ, ਉਹਨੂੰ ਕੰਮ ਕਰਨ ਦਿੱਤਾ ਜਾਵੇ।